ਓ ਬੱਲੇ, ਓ ਬੱਲੇ, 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 ਬੱਲੇ। ਐਨ ਮੁੰਡੇ ਨੇ ਧਾਮੀ ਲਿਖਾਇਆ ਤੇ ਇਸ ਵੇਲੇ ਸੋਨਾਲੀਕਾ। ਆਓ ਦੇਖ ਲਓ, ਬੁੱਕਦਾ ਹੀ ਜਾਂਦਾ। ਉਹ ਇਹ ਤਾਂ ਕਹਿੰਦੇ, ਆਓ ਦੇਖ ਲਓ, ਇਹੋ ਜਿਹੀ ਸਪੀਡ ਫੜ ਲਈ ਆ, ਜਿਵੇਂ 24 ਤਵੀਆਂ ਵਾਲਿਆਂ ਨੇ ਸਪੀਡ ਫੜੀ ਹੁੰਦੀ ਆ, ਹਨਾ, ਉਹੋ ਜਿਹੀ ਸਪੀਡ ਆ। ਪਹਿਲਾ ਹੀ ਗੇੜਾ ਤੇ ਮੁੰਡਾ ਲੰਬ ਕਰਦਾ।
ਹੈਲੋ।
ਲੰਬ।
ਬੌਬੀ ਭਾਜੀ, ਬੌਬੀ ਸੋਢਾ ਜੀ, ਬੌਬੀ ਭਾਜੀ, ਇਹ ਸਾਰੇ ਮੇਰੇ ਭਰਾ ਆ, ਕਿਸੇ ਕੋਲ ਪੈਸੇ ਨਹੀਂ ਲੈਣੇ, ਕਿਉਂਕਿ ਗੋਪੀ ਰੰਗੀਲਾ ਤੁਹਾਨੂੰ ਸ਼ਾਮਾਂ ਨੂੰ ਮਿਲ ਲਊਗਾ। ਮੇਰੇ ਭਰਾ ਆ ਜਿੰਨੇ ਵੀ ਪੁੱਜੇ ਆ ਬੋਪਾ ਰਾਮਾਂ ਵਾਲੇ। ਗੋਲੂ ਪੁੱਜਿਆ ਨਾਲ ਕਹਿੰਦੇ, ਅਮਨ ਪੁੱਜਿਆ, ਹੈਪੀ ਪੁੱਜਿਆ ਤੇ ਸਾਰਿਆਂ ਦਾ ਕਹਿੰਦੇ ਸਿਰਾ ਸ਼ਿੰਦਰ ਬੋਪਾ ਰਾਮਾਂ ਵਾਲਾ, ਹਰਦੀਪ ਰੰਧਾਵਾ।
ਲਓ, ਪਹਿਲੇ ਹੀ ਰਾਉਂਡ ਆ ਤੇ ਮੁੰਡਾ ਸਿਰਾ ਕਰਾਉਂਦਾ ਇਸ ਵੇਲੇ ਲਾਡਾ ਖੁਅਾਸ਼ਪੁਰੀਆ। ਜਿੱਦਾਂ ਦਾ ਨਾਂ ਉਹੋ ਜਿਹੇ ਕੰਮ। ਓ ਬੱਲੇ, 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 ਬੱਲੇ। ਐਨ ਮੁੰਡਾ, ਵਾਹ, ਓ ਤਿੱਤਰਾਂ ਦਾ ਬਾਜ ਨਾਲ ਦੱਸ ਕੀ ਮੁਕਾਬਲਾ। ਟਰੈਕਟਰ ਤੇ ਲਿਖਾਇਆ, ਤਿੱਤਰਾਂ ਨਾਲ ਬਾਜ ਦਾ ਦੱਸ ਕੀ ਮੁਕਾਬਲਾ। ਬਾਕੀ ਦੇਖ ਲਓ, ਐਨ ਬਾਜ ਵਾਂਗ ਉੱਡੀ ਜਾਂਦਾ, ਬਾਜ ਦੇ ਵਾਂਗ ਉੱਡਦਾ ਹੋਇਆ ਮੰਜ਼ਿਲ ਵੱਲ ਜਾ ਰਿਹਾ, ਮੰਜ਼ਿਲ ਵੱਲ ਜਾ ਰਿਹਾ। ਆਓ ਦੇਖ ਲਓ ਮੇਰੇ ਵੀਰੋ, ਹੌਲੀ ਹੌਲੀ ਕਰਕੇ ਧੰਨ ਧੰਨ ਕਰਾਈ ਜਾਂਦਾ। ਦੂਜਾ ਰਾਉਂਡ, ਪਹਿਲਾ ਬੜੀ ਸਪੀਡ ਦੇ ਨਾਲ ਤੇ ਦੂਸਰਾ ਵੀ ਬੜੀ ਸਪੀਡ ਦੇ ਨਾਲ। ਇਹ ਤਾਂ ਮੈਨੂੰ ਲੱਗਦਾ ਕਿ ਤਿੰਨ ਤੋਂ ਬਹੁਤ ਘੱਟ ਦੋ ਦਾ ਹੀ ਚੱਕਰ ਆ। ਲੱਗਦਾ 2 ਕੁ ਮਿੰਟ ਕੁਝ ਕੁ ਸਕਿੰਟ ਵਿੱਚ ਪੁੱਜਣ ਜਾ ਰਿਹਾ ਆ।
ਓਏ ਹੋਏ ਹੋਏ ਹੋਏ। ਓ ਜਿੱਥੋਂ ਜਿੱਥੋਂ ਦੀ ਲੰਘਦੇ ਤਾੜੀ ਮਾਰ ਦਿਓ ਭੈਣ ਜੀ, ਮਾਰੋ ਖਿੱਚ ਕੇ ਤਾੜੀਆਂ। ਓ ਬੱਲੇ, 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 ਬੱਲੇ। ਓਏ ਹੋਏ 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 ਹੋਏ। ਓ ਬੱਲੇ, ਬੱਲੇ, ਹਰਦੀਪ ਰੰਧਾਵਾ।
ਓ ਬੱਲੇ, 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 ਬੱਲੇ। ਹਾਂ, ਤਾੜੀ ਮਾਰ ਦਿਓ। ਆਹ।